Guys, welcome back to my new vlog. ਕੀ ਹਾਲ ਚਾਲ ਸਾਰਿਆਂ ਦਾ? ਓਕੇ ਰਿਪੋਰਟ ਹੈ। ਤੇ ਅੱਜ ਵੀਰ ਭਰਾ ਜਿਹੜਾ ਹੈਗਾ ਕੈਬ 'ਚ ਸ਼ੁਰੂਆਤ ਕਰ ਚੁੱਕਾ ਤੇ ਅੱਜ ਆਪਣਾ ਮੇਨ ਮਕਸਦ ਹੈਗਾ ਵਾ ਕਿ ਗੱਡੀ ਕਲੇਮ ਬਾਰੇ। ਤੇ ਹੁਣ ਮੈਂ ਇਸ ਟਾਈਮ ਸਾਰਾ ਰਾਤ ਦਾ ਜਦੋਂ ਆਇਆ ਕੰਮ ਤੇ ਸਿਰਫ ਦੋ ਘੰਟੇ ਦੀ ਨੀਂਦ ਪੂਰੀ ਕੀਤੀ ਹੈ ਤੇ ਉਸ ਤੋਂ ਬਾਅਦ ਜਿਹੜੀ ਮੇਰੀ ਨੀਂਦ ਪੂਰੀ ਉੱਡ ਗਈ ਚੁੱਕੀ। ਹੁਣ ਮੈਂ ਸੋਚਦਾ ਪਿਆ ਕਿ ਡੇਟ ਲਾਗੇ ਆ ਗਈ, ਗਿਆਰਾਂ ਮਹੀਨੇ ਲਗਭਗ ਦੇ ਹੋ ਗਏ ਆ ਤੇ ਹੁਣ ਆਪਣੀ ਜਿਹੜੀ ਹੈਗੀ ਡੇਟ ਲਗਭਗ ਸੋਲਾਂ ਤਰੀਕ ਦੀ ਤੇ ਹੁਣ ਕਲੇਮ ਜਿਹੜਾ ਹੈਗਾ ਐਕਸੀਡੈਂਟਲ ਗੱਡੀ ਹੋ ਗਈ ਵੈਸੇ ਵੀ। ਚਲੋ ਜਾਣਾ ਤਾਂ ਮੈਂ ਬਹੁਤ ਹਾਲੇ ਸੋਚਿਆ ਸੀ ਕਿ ਚਲੋ ਲਾਸਟ ਚੱਲਾਂਗੇ, ਮਾੜਾ ਮੋਟਾ ਨੁਕਸਾਨ ਹੋਇਆ, ਪਰ ਗੱਡੀ ਗੁੱਡੀ ਚਲੋ ਐਕਸੀਡੈਂਟ ਥੋੜ੍ਹੀ ਜ਼ਿਆਦਾ ਹੋ ਗਈ ਹੈ। ਤੇ ਹੁਣ ਚੱਲੇ ਆ ਵੀ ਰਿਪੇਅਰ ਕਰਾਉਣ ਤੇ ਵੇਖਦੇ ਆ ਸਾਰੇ ਕੀ ਕੀ ਫੋਰਮੈਲਿਟੀ ਜਿਹੜੀ ਕਲੇਮ ਲਈ ਪੂਰੀਆਂ ਕਰਨੀਆਂ ਪੈਣੀਆਂ। ਪਹਿਲਾਂ ਨੇ ਆਂਡੇ ਨਾਲ ਪ੍ਰਸ਼ਾਦਾ ਇੱਕ ਚੱਲਾ ਵਾ ਕਿਉਂਕਿ ਢਿੱਡ ਨੂੰ ਭੁੱਖ ਲੱਗੀ ਦੀ ਆ ਤੇ ਭੁੱਖ ਮਿਟਾ ਕੇ ਉਸ ਤੋਂ ਥੋੜ੍ਹੀ ਚਾਹ ਪੀ ਕੇ ਤੇ ਨਿਕਲਦੇ ਆਪਾਂ। ਪਰ ਮੈਂ ਪਹੁੰਚ ਗਿਆ ਤੇ ਭਲਵਾਨ ਟੋਪੀ ਪਾਈ ਹੋਈ ਸੇਮ ਮੇਰੇ ਨਾਲ ਦੀ ਆ, ਦੋਨਾਂ ਦੀ ਮੈਚਿੰਗ ਸੇਮ ਸੇਮ ਆ ਵਧੀਆ ਦੋਨਾਂ ਦੀ। ਇਹਦੇ ਨਾਲ ਵੇਖ ਕੇ ਮੈਂ ਟੋਪੀ ਪਾਣੀ ਸਿੱਖੀ ਆ। ਅੱਜ ਮੈਂ ਟੋਪੀ ਪਾਣੀ ਸਿੱਖੀ, ਇਹ ਤੋਂ ਪਹਿਲਾਂ ਲੋਕਾਂ ਨੂੰ ਟੋਪੀ ਪਾਉਣਾ ਹੁੰਦਾ, ਅੱਜ ਮੈਂ ਆਪਣੇ ਆਪ ਨੂੰ ਟੋਪੀ ਪਾਈ ਆ। ਮੈਂ ਭਲਵਾਨ ਨੇ ਵੀ ਆਪਣੇ ਆਪ ਨੂੰ ਪਾਈ ਆ। ਤਾਂ ਤੇ ਹੈ ਆਪਾਂ ਤੇ ਥੋੜਾ ਜਿਹਾ ਵੇਖਣ ਕਿ ਪਾਉਲ ਭਾ ਆਂਦਾ ਨੂੰ ਖੜਦੇ ਨਾਲ, ਪਰ ਉਹ ਤੇ ਹੈਗਾ ਨਹੀਂ। ਚਲੋ ਹੁਣ ਗੱਡੀ ਕਲੇਮ ਤੇ ਲੈ ਚੱਲੇ ਆ। ਐਕਸੀਡੈਂਟ ਜਿਹੜੇ ਹੋਏ ਆ, ਜਦੋਂ ਮੇਰੀ ਗੱਡੀ ਹੋਈ ਨਾ, ਸਭ ਤੋਂ ਪਹਿਲਾਂ ਦੇ ਪਿੱਛੋਂ ਗੱਡੀ ਵੱਜੀ, ਜਿੰਨਾ ਕਿ ਆ ਵੀ ਟੁੱਟ ਗਿਆ ਵਗੈਰਾ ਤੇ ਆ ਵੀ ਟੁੱਟ ਗਈ ਵਗੈਰਾ ਤੇ ਸਾਰੀਆਂ ਪੂੰਛਾਂ ਪਾਂਛਾਂ ਉਹਨੇ ਤੋੜ ਛੱਡੀਆਂ। ਤੇ ਆ ਗਈ ਰਾਈਟ ਸਾਈਡ ਗੱਡੀ ਮੇਰੀ ਡਿੱਗ ਗਈ ਤੇ ਇਹਨਾਂ ਸ਼ੀਲਡ ਦਾ ਵੀ ਨੁਕਸਾਨ ਹੋ ਗਿਆ ਤੇ ਇਹਦਾ ਹੈਂਗਰ ਵੀ ਜਿਹੜਾ ਹੈਗਾ ਸੀ ਉਹ ਵੀ ਝਰੀਟਾਂ ਪੈ ਗਈਆਂ। ਤੇ ਉਸ ਤੋਂ ਬਾਅਦ ਟੈਂਕੀ ਤੇ ਵੀ ਡੈਂਟ ਡੁੰਟ ਪਿਆ ਵਾ, ਲੈਗੜ ਵਗੈਰਾ ਸਾਰਾ ਇਧਰੋਂ ਪੋਜੀਸ਼ਨ ਗਈ ਆ ਵੀ ਵਿੰਗੀ ਇੰਜਨ ਨਾਲ ਅਟੈਚ ਆ। ਤਾਂ ਆਪਣਾ ਇੱਕ ਆਹ ਲੈਟ ਵੀ ਗਈ ਆ। ਆਹ ਆਪਣਾ ਜਿਹੜਾ ਇਹ ਵੀ ਟੁੱਟ ਗਿਆ, ਘੜੀਸ ਲੱਗੀ ਤੇ ਇਹ ਵੀ ਗਿਆ ਤੇ ਵੀ ਲੋਕ ਵੈਸੇ ਖਰਾਬ ਵੀ ਡਿੱਗ ਗਿਆ, ਮਗਰਾੜ ਵੀ ਵੈਸੇ ਟੁੱਟ ਗਿਆ, ਸਾਰਾ ਆਲ ਓਵਰ ਗਿਆ ਹੀ ਆ। ਤੇ ਇਹ ਗੱਡੀ ਦੀ ਹਾਲਤ ਬਹੁਤ ਖਰਾਬ ਹੋਈ ਪਈ, ਬਹੁਤ ਜ਼ਿਆਦਾ ਗੰਦੀ ਹੋਈ ਪਈ ਆ। ਤਾਂ ਸਾਰੀ ਓਵਰਆਲ ਵੇਖੋ ਨਵੀਂ ਬਣਾਉਣੀ ਹੈ, ਹੈਂਡਲ ਹੁੰਡਲ ਚੁੰਮਟਾ ਤੇ ਪੈਪਾਂ ਸਾਰੀਆਂ ਵਿੰਗੀਆਂ ਵਾ। ਉਹਨਾਂ ਜ਼ਿਆਦਾ ਗਵਾਹੀ ਹੈ ਤੇ ਆਪਾਂ ਚੱਲੇ ਹੁਣ ਏਜੰਸੀ ਦੇ ਫਤਿਹ ਨੂੰ ਮੈਂ ਲੈ ਲਿਆ, ਬੁਲਾ ਲਿਆ, ਜਿਹਦੀ ਵੀ ਛੁੱਟੀ ਕਰਾਈ ਭਲਵਾਨ ਦੀ ਕਿ ਚਲੋ ਅੱਜ ਆਪਾਂ ਕਲੇਮ ਦਾ ਕਰਕੇ ਆਈ। ਹੁਣ ਵੇਖੋ ਕਿੰਨਾ ਟਾਈਮ ਲਾਉਂਦੇ, ਵੱਧ ਤੋਂ ਵੱਧ ਹੈਗੀ ਤਿੰਨ ਚਾਰ ਘੰਟੇ ਮੋਸਟਲੀ ਲੱਗਣਗੇ। ਚਲੋ ਘੱਟ ਤੋਂ ਘੱਟ ਹੈਗੀ ਫਟਾਫਟ ਫਾਈਲ ਤਿਆਰ ਕਰਾ ਕੇ ਆਉਣ ਦੀ ਬਣੀ ਅਸੀਂ। ਇਹ ਤੁਹਾਡਾ ਹੁਣ ਫੋਟੋ ਕਾਪੀ ਕਰਾਉਣਾ, ਇੱਕ ਇੰਸ਼ੋਰੈਂਸ ਦੀ ਹੋਈ ਹੈ ਤੇ ਇੱਕ PAN card, Aadhaar card, driving licence ਤੇ ਇੱਕ ਆਰ ਸੀ, ਇਹਨਾਂ ਦੀ ਇੱਕ ਇੱਕ ਚਾਹੀਦੀ ਆ। ਹੁਣ ਭਾਜੀ ਨੂੰ ਕਰਦੇ ਫੋਟੋ ਕਾਪੀਆਂ। ਕਲੇਮ ਪਾਸ ਹੁੰਦੇ ਤੇ ਫਤਿਹ ਆਪਣਾ ਗੱਲਾਂ ਲੱਗਾ, ਪਰ ਵੀਰ ਤੁਹਾਡੀ ਗੱਡੀ ਹੁਣ ਪਹੁੰਚ ਗਈ ਆਲ ਡਿਪਾਰਟਮੈਂਟ ਤੇ ਭਾਊ ਹਲੇ ਗੱਲਾਂ ਲੱਗਾ। ਵੈਰੀਫਿਕੇਸ਼ਨ ਤੇ ਕਲੇਮ ਦੀ ਹੋ ਗਈ ਆ। ਭਲਵਾਨ ਕਹਿੰਦਾ ਮੈਂ ਗੱਡੀ ਧਵਾਉਣੀ ਆਪਣੀ, ਉਹ ਗੱਡੀ ਧਵਾਉਂਦੀ ਹੈ ਪਿੱਛੇ ਹੁਣ। ਕਹਿੰਦਾ ਪੂਰੀਆਂ ਰੀਝਾਂ ਨਾਲ ਧਵਾਉਣੀ ਆ, ਵੀਹ ਰੁਪਏ ਰਹਿੰਦੇ ਸੀ ਪਾਲਸ਼ ਮਾਰਨੀ ਸੀ ਵਿੱਚ। ਕਹਿੰਦਾ ਵੀਹ ਨਹੀਂ ਖਰਚਣੇ ਮੈਂ, ਮੇਰੇ ਕੋਲ ਘਰੇ ਪਈ ਆ।
ਥ੍ਰੀ ਐਮ
ਕੰਜੂਸ ਕੰਜੂਸ ਬੰਦਾ ਕਹਿੰਦਾ ਥ੍ਰੀ ਐਮ ਇਹਨਾਂ ਨੇ ਬੰਦਾ ਪੁੱਛੇ ਏਜੰਸੀ ਵਾਲਿਆਂ ਮਾੜੀ ਮਾਰਨੀ ਆ, ਪਰ ਨਹੀਂ, ਮੈਂ ਵੀਹ ਰੁਪਏ ਵੀਹ ਰੁਪਏ ਪਿੱਛੇ ਕੰਜੂਸੀ ਕੀਤੀ ਬੰਦੇ ਨੇ।
ਥ੍ਰੀ ਐਮ ਬਾਈ ਥ੍ਰੀ ਐਮ। ਉਹ ਤੇਲ ਮਾਰ ਦਿੰਦੇ ਭੈਣ ਚ। ਇਹਨੇ ਇਹ ਨਹੀਂ ਕਹਿਣਾ ਕੋਈ ਨਹੀਂ, ਮੈਂ ਭੈਣ ਧਵਾ ਦਿੰਦਾ ਗੱਡੀ, ਫਿਰ ਕਿਹੜੀ ਗੱਲ ਹੈ ਜੇ ਦੂਰ ਆਇਆ ਮੇਰੇ ਨਾਲ।
ਮੈਂ ਇਹਨੂੰ ਨਾ ਵੈਸੇ ਮੈਂ ਕਿਹਾ ਸੀ ਧਵਾ ਲਾ, ਕਹਿੰਦਾ ਨਹੀਂ ਮੇਰੇ ਨਾਲ ਕੰਮ ਕਰਾ ਲੈ, ਤੇਰੇ ਬੜੇ ਪੈਸੇ ਲੱਗਣੇ ਆ। ਪਰ ਮੈਂ ਕਿਹਾ ਵੀਹ ਰੁਪਏ ਖਰਚ ਲੈ, ਕਹਿੰਦਾ ਨਹੀਂ ਮੈਂ ਨਹੀਂ ਖਰਚਣੇ। ਮੈਂ ਕਿਹਾ ਵੀਰ ਮੈਂ ਖਰਚ ਦੇਣਾ ਫਿਰ, ਹੋਰ ਕੀ ਆ। ਕੰਜੂਸ ਪੁਣੀ ਕਰ ਗਿਆ ਹੁਣ ਬੰਦਾ ਕੀ ਕਰੇ।
ਹੁਣ ਇਹ ਵੀਹ ਰੁਪਏ ਦੇ।
ਆ ਗਿਆ ਹੁਣ ਭੁੱਖ ਲੱਗ ਗਈ ਇਹਨੂੰ, ਪੈਕਟ ਲੈ ਲਿਆ ਵਾ। ਭਾਈ ਇਹਨਾਂ ਨੂੰ ਪੈਸੇ ਦੇਣ ਲੱਗੇ ਹੋਣਾ।
ਵੀਰ ਤੁਹਾਡੇ ਘਰ ਜਾਂਦੇ ਹੁਣ ਤੇ ਰਾਹ ਜਾਂਦੇ ਜਾਂਦੇ ਸਾਨੂੰ ਲੱਸੀ ਦਾ ਲੰਗਰ ਲੱਗਾ ਸੀ। ਦੋ ਪੈਕਟ ਇੱਕ ਇਹਦੇ ਲਈ ਤੇ ਇੱਕ ਆਪਣੇ ਲਈ ਲੈ ਲਿਆ ਵਾ। ਹੈ ਕਿ ਲੱਸੀ ਮਿੱਠੀ ਆ, ਪੂਰੀ ਠੰਡੀ ਆ। ਧੰਨਵਾਦ ਆ ਉਹ ਵੀਰਾਂ ਦਾ ਜਿਨ੍ਹਾਂ ਨੇ ਲੰਗਰ ਲਾਇਆ ਸੀ। ਕੁਝ ਕਹਿਣਾ ਚਾਹੇਗਾ ਵੀਰ?
ਵੀਰ, ਮੈਂ ਕਹਿਣਾ ਚਾਹਾਂਗਾ ਵੀ ਆਪਾਂ ਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਣਾ ਚਾਹੀਦਾ ਇੱਕ ਅੱਧੀ ਦੀ। ਤੈਨੂੰ ਤਾਂ ਮੈਂ ਕਹਿਣਾ ਵਾ ਵੀ ਸੇਵਾ ਦੀ ਹਿੱਸਾ ਪਾ, ਹੁਣ ਤੂੰ ਆਪਣੀ ਸ਼ਰਧਾ ਦੱਸ ਮਾੜੀ ਕੀ ਹੈ ਤੇਰੀ।
ਕੋਈ ਨੀ, ਸੇਵਾ ਕਰਦੇ ਨਹੀਂ, ਜਦੋਂ ਮਹਾਰਾਜ ਦੀ ਮਿਹਰ ਹੋ ਗਈ ਸੇਵਾ ਆਪਣੇ ਆਪ ਹੋਈ ਨਹੀਂ ਆ।
ਮਿਹਰ ਵੀਰ ਹੁੰਦੀ ਨਹੀਂ, ਮਿਹਰ ਕਰਨੀ ਪੈਂਦੀ ਆ।
ਨਹੀਂ ਯਾਰ, ਹਲੇ ਨਾ ਥੋੜਾ ਪਰਮਾਤਮਾ ਕਹਿੰਦਾ ਕਿ ਹਲੇ ਤੁਸੀਂ ਸੌਖੇ ਹੋ ਜਾਓ ਪਹਿਲਾਂ, ਸੇਵਾ ਹੀ ਸੇਵਾ। ਵੀਰ ਜੀ ਨਵੇਂ ਕਵਰ ਲੈ ਕੇ ਆਇਆ ਵੀਰ ਤੁਹਾਡਾ ਪਾ ਕੇ ਤੇ ਜੌਨਸਨ ਮਾਰਕੀਟ ਨਾਲ ਹੀ ਚਲ ਗਿਆ ਸੀ ਤੇ ਸੇਮ ਸੇਮ ਕਵਰ ਲਿਆਉਂਦਾ ਐਪਲ ਦਾ ਵੀ। ਤੇ ਘਰ ਮੈਂ ਗਿਆ ਪਹੁੰਚ ਤੇ ਉਹਦੇ ਬੱਚਿਆਂ ਲਈ ਲਿਆਉਂਦਾ ਵਾ ਆਪਣਾ ਬਨਾਨਾ ਸ਼ੇਕ। ਤੇ ਇਸ ਟਾਈਮ ਕੂਲਰ ਲੱਗਾ ਵਾ ਪੂਰੇ ਨਜ਼ਾਰੇ 'ਚ ਹੈ। ਤੇ ਫੋਨ 'ਚ ਗੱਲ ਲੱਗੀ ਭੈਣ ਨਾਲ ਮੰਮੀ ਜੀ ਲੈ ਕੇ ਮੈਂ ਘਰ ਕੱਪੜੇ ਕੁਪੜੇ ਚੇਂਜ ਲਏ, ਹੁਣ ਮੈਂ ਘਰ ਤੇ ਹੁਣ ਚੱਲਾਂ ਇਸ ਟਾਈਮ ਜਿਮ। ਜਿਮ ਮੈਨੂੰ ਛੱਡਣਾ ਵਾ ਫਤਿਹ ਨੇ। ਹੁਣ ਮੇਰਾ ਜਿਮ ਦਾ ਸਮਾਨ ਵੇਚਦਾ ਪਿਆ ਬਸ ਕੀ ਕੀ ਇਹਨੂੰ ਮਿਲਿਆ ਵਾ, ਕਿਉਂਕਿ ਉਹ ਵੀ ਵੀਰ ਹੈਗਾ ਵਾ ਬੋਡੀ ਬਿਲਡਿੰਗ ਦੀ ਲਾਈਨ 'ਚ ਤੇ ਵੀਰ ਤੁਹਾਡਾ ਵੀ ਹੈਗਾ ਬੋਡੀ ਬਿਲਡਿੰਗ ਦੀ ਲਾਈਨ 'ਚ। ਤੇ ਬਸ ਹੁਣ ਤਿਆਰੀ ਜਾਂਦੀ, ਦੋ ਵੱਜ ਗਏ ਤੇ ਵੇਖੋ ਅੱਜ ਚੈਸਟ ਹੋਣੀ, ਅੱਜ ਸੋਮਵਾਰ ਹੈ, ਚੈਸਟ ਹੈਗੀ ਨਾ, ਅੱਜ ਚੈਸਟ ਹੈਗੀ। ਅੱਜ ਵੇਖ ਕੀ ਪ੍ਰੋਗਰਾਮ ਬਣਦਾ, ਬਸ ਤਾਜ ਜੀ ਆਏ ਹੁਣ ਤੇ ਧੰਨ ਧੰਨ ਕਰਾ ਦੇਣੀ ਅੱਜ। ਲਗਾ ਕੇ ਵੀਰ ਤੁਹਾਡਾ ਆ ਗਿਆ ਹੁਣ ਇੰਟਰਨੈਟ ਕੈਫੇ ਤੇ ਇੱਥੇ ਰਿਲੈਕਸਪਨ ਕਰਦੇ ਵੇ, ਕਿਉਂਕਿ ਇਸ ਟਾਈਮ ਗੱਡੀ ਮੇਰੇ ਕੋਲ ਕੋਈ ਨਹੀਂ ਕੀਤੀ। ਹੁਣ ਵਿਸ਼ਾਲ ਨੂੰ ਫੋਨ ਕੀਤਾ ਕਿ ਮੈਨੂੰ ਆ ਘਰੇ ਛੱਡ ਗਿਆ, ਫਿਲਹਾਲ ਹਲੇ ਉਹ ਵੀ ਨਹੀਂ ਆਇਆ। ਹੁਣ ਪਾਹੁਲ ਭਾ ਨੂੰ ਫੋਨ ਲਾਇਆ ਤੇ ਉਹ ਆ ਰਿਹਾ ਵਾ। ਉਨੀ ਦੇਰ ਤੱਕ ਮੈਨੂੰ ਕੈਫੇ ਕਰਨੀ ਪੈਣੀ ਵੇਟ। ਤੇ ਸਾਡੇ ਘਰੇ ਜਿਹੜਾ ਏਸੀ ਲੱਗਾ ਸੀ ਉਹਦੀ ਵੀ ਕੂਲਿੰਗ ਜਿਹੜੀ ਹੋਣ ਨਹੀਂ ਦੀ, ਤੇ ਭਾਈ ਉਹਨਾਂ ਨੂੰ ਵੀ ਫੋਨ ਕਰਤਾ ਵਾ ਕਿ ਕੂਲਿੰਗ ਨਹੀਂ ਹੋਣ ਦੀ, ਤੇ ਭਾਜੀ ਹੁਣੀ ਵੀ ਕਹਿੰਦੇ ਆ ਗਏ ਆਪਾਂ ਅੱਧੇ ਘੰਟੇ 'ਚ। ਤੇ ਨਾਲ ਹੀ ਇੱਧਰੋਂ ਮੈਂ ਵੀ ਅੱਧੇ ਘੰਟੇ ਤੱਕ ਤੁਰ ਪੈਣਾ ਵਾ। ਤੇ ਘਰ ਜਾਂਦੇ ਇਸ ਟਾਈਮ ਭੁੱਖ ਬੜੀ ਤੇਜ਼ ਹੀ ਲੱਗਣ ਦੀ ਹੁਣ। ਚਾਹ ਆ ਤੇ ਪਿੰਡਾ ਪਿੰਦਾ ਭਾ ਆਪਣਾ ਸਰਵ ਕਰਨ ਦਿਆ ਸਾਰਿਆਂ ਨੂੰ। ਤੇ ਆਹ ਬੰਦ ਸਪੈਸ਼ਲ ਮੁੰਨੇ ਭਾ ਲਈ ਭਾਬੀ ਨੇ ਘੱਲਿਆ ਵਾ ਕਿ ਮੁੰਨੇ ਭਾ ਦਾ ਹੈਗਾ ਵਾ, ਕਿਉਂਕਿ ਮੁੰਨੇ ਭਾ ਦਾ ਮੋਸਟ ਫੇਵਰੇਟ ਬੰਦ ਟਿੱਕੀ। ਤੇ ਪਿੰਦਾ ਭਾ ਆਪਣਾ ਸਵਾਦ ਲੈ ਕੇ ਚਾਹ ਪੀਣ ਦੇ ਤੇ ਰੋਬੀ ਭਾ ਆਪਣਾ ਦੇਖ ਰਹੇ ਆ। ਕਹਿੰਦਾ ਮੈਂ ਥੋੜਾ ਕੈਫੇ ਤੋਂ ਆ ਗਿਆ ਪਾਉਲ ਭਾ ਕੋ। ਪਾਉਲ ਭਾ ਆਪਣਾ ਲੱਗਾ ਹਵਾ ਭਰਨ ਤੇ ਪੈ ਗਈਆਂ ਵਾ। ਦੁਕਾਨ ਖੋਲ ਲਈ ਆ ਪਾਉਲ ਭਾਈ ਨੇ ਤੇ ਮੋਟਰਸਾਈਕਲ ਲੱਗ ਗਿਆ ਵਾ। ਵੀਰ ਨੇ ਮੋਟਰਸਾਈਕਲ ਪੂਰਾ ਐ ਗੱਲਬਾਤ ਬਣਾ ਕੇ ਰੱਖੀ ਓਕੇ, ਭਾਵੇਂ ਮਾਡਲ ਆਪਣਾ ਸੋਲਾਂ ਵਾ, ਪਰ ਵੀਰ ਨੇ ਲਗਭਗ ਚਲਾ ਲਿਆ ਅਠਵੰਜਾ ਛੇ ਸੌ ਤੀਹ।
ਤੂੰ ਕੀ ਬਣਿਆ ਅੱਜ?
ਕੀ ਹਾਲ ਭਾਜੀ, ਠੀਕ ਜੇ? ਹੁਣ ਮੈਂ ਘਰ ਆ ਚੁੱਕਾ ਤੇ ਆਪਣਾ ਦੋ ਮਿੰਟ ਮੂੰਹ ਹੱਥ ਧੋ ਕੇ ਰੋਟੀ ਪਾਣੀ ਛਕ ਲਿਆ, ਕਿਉਂਕਿ ਮੈਨੂੰ ਦੁਪਹਿਰ ਦੀ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਤੇ ਕੁਛ ਨਹੀਂ ਖਾਧਾ ਪੀਤਾ ਹੈ। ਤੇ ਆਪਣੇ ਚਿਚੜੂ ਪਿੱਛੇ ਸਿਰ ਨਾ ਆ ਗਏ। ਕੀ ਬਣੀ ਹੋਈ ਆਹ ਹਿਮਾਚਲੀ ਉਹ ਚਿ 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 ਇੱਕ ਆਪਣੀ ਘੁੱਗੀ ਬਣੀ ਹੋਈ ਹੈ। ਦੁਕਾਨ ਤੇ ਆ ਗਿਆ ਤੇ ਪਾਹੁਲ ਭਾਜੀ ਕਹਿੰਦੇ ਮਾਝਾ ਪੀ ਲਓ, ਤੇ ਮਾਝਾ ਬਚੀ ਹੋਈ ਆ ਤੇ ਵੈਸੇ ਇਹਨੂੰ ਕਰਨ ਪੀਣ ਲੱਗਾ ਵਾਂ, ਵੈਸੇ ਤਿੰਨ ਚਾਰ ਮਹੀਨਿਆਂ ਬਾਅਦ ਪੀਣ ਲੱਗਾ, ਚਲ ਥੋੜੀ ਜਸਟ ਜਾਇਜ਼ ਆ ਇਹ 'ਚ ਹੁੰਦਾ ਵਾ, ਪਰ ਇੱਕ ਟੇਸਟ ਦੇ ਤੌਰ ਤੇ ਜ਼ਰੂਰ ਮੈਂ ਪੀਣ ਲੱਗਾ। ਤੇ ਹੁਣ ਲਗਭਗ ਰਾਤ ਦਾ ਟਾਈਮ ਵੈਸੇ ਹੋ ਚੁੱਕਿਆ ਵਾ ਤੇ ਪਾਹੁਲ ਭਾਜੀ ਆਪਣੀ ਤਿਆਰੀ ਹੈ ਦੁਕਾਨ ਸਾਂਭਣ ਦਿਆ ਵਾ ਸਮਾਨ, ਤੇ ਉਸ ਤੋਂ ਬਾਅਦ ਹੁਣ ਚੱਲੇ ਆ ਘਰ। ਤੇ ਇਹਨੂੰ ਕਿਹਾ ਵਾ ਕਿ ਮੈਨੂੰ ਵੀ ਘਰ ਛੱਡ ਦੇ, ਕਿਉਂਕਿ ਮੇਰੇ ਕੋਲ ਕੋਈ ਸਾਧਨ ਹੈਗਾ ਨਹੀਂ ਆ। ਤੇ ਅੱਜ ਜਿਮ ਤੋਂ ਜਿਉਂ ਆਇਆ ਸੀ ਮੈਂ ਦੁਪਹਿਰ ਦਾ ਬਾਹਰ ਹੀ ਪਹਿਲਾਂ ਕੈਫੇ ਰਿਹਾ ਤੇ ਉਸ ਤੋਂ ਬਾਅਦ ਮੈਂ ਪਾਹੁਲ ਭਾਅ ਕੋ ਆ ਗਿਆ ਫਿਰ। ਤੇ ਘਰ ਜਾ ਕੇ ਥੋੜੀ ਦੇਰ ਲਈ ਹੁਣ ਗਿਆ ਹਾਂ ਘਰ ਥੋੜੇ ਸਮ ਟਾਈਮ ਲਈ, ਚਲੋ ਫਰੈਸ਼ ਫਰੁਸ਼ ਹੋਣਾ ਸੀ ਕਿਉਂਕਿ ਪਸੀਨੇ ਦੀ ਸਮੈਲ ਵਗੈਰਾ ਵਾਹਵਾ ਆਉਂਦੀ ਸੀ। ਤੇ ਥੋੜਾ ਐਕਸਰਸਾਈਜ਼ ਵਗੈਰਾ ਲਾਈ ਸੀ ਤੇ ਉਸ ਤੋਂ ਬਾਅਦ ਫਰੈਸ਼ ਫਰੁਸ਼ ਹੋ ਗਏ, ਰੋਟੀ ਪਾਣੀ ਆਪਣੀ ਖਾ ਕੇ, ਡਾਈਟ ਲੈ ਕੇ ਤੇ ਪਾਹੁਲ ਭਾ ਕੋ ਟਾਈਮ ਪਾਸ ਲਈ ਆ ਗਿਆ, ਕਿਉਂਕਿ ਘਰ ਵੈਸੇ ਇਕੱਲੇ ਬੰਦੇ ਦਾ ਜੀ ਨਹੀਂ ਲੱਗਦਾ ਤੇ ਮੇਰਾ ਜੀ ਵੈਸੇ ਪਾਹੁਲ ਭਾ ਕੋ ਲੱਗ ਗਿਆ। ਤੇ ਹੁਣ ਪਾਹੁਲ ਭਾ ਚੱਲਾ ਵਾ ਤੇ ਆਪਣਾ ਫੇਰ ਉਹੀ ਗਾ ਘਰੇ ਹੁਣ ਲੰਮੇ ਪੈ ਨਾ ਫੋਨ ਵੇਖਣਾ, ਇਹ ਹਿਸਾਬ ਆ। ਤੇ ਵੈਸੇ ਘਰੇ ਜੀ ਨਹੀਂ ਲੱਗਦਾ, ਕਿਉਂਕਿ ਜੇ ਬਾਹਰ ਡੇਲੀ ਬੰਦਾ ਰਵੇ ਨਾ ਤੇ ਉਹਦਾ ਇੱਕ ਚੀਜ਼ ਹੁੰਦਾ ਕਿ ਬਾਹਰ ਦਾ ਉਹਨੂੰ ਘੁੰਮਣਾ ਫਿਰਨ ਵਾਲਾ ਆਦਤ ਵਾਲਾ ਸਿਸਟਮ ਪੈ ਚੁੱਕਾ ਹੁੰਦਾ। ਘਰ ਆ ਕਿ ਚਾਰ ਦੀਵਾਰੀ ਜਾ ਕੇ ਘੇਰਿਆ ਜਾਣਾ, ਉਹ ਸਿਸਟਮ ਹੁਣ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ। ਹੁਣ ਜਾ ਕੇ ਵੇਖਦੇ ਕੋਠੇ ਬਹਿੰਦੇ ਹਵਾ 'ਚ, ਨਹੀਂ ਤੇ ਗੇਮ ਡਾਊਨਲੋਡ ਕਰਕੇ ਅੱਜ ਗੇਮ ਖੇਡਦੇ ਆ। ਵੀਰ ਤੁਹਾਡਾ ਗਿਆ ਘਰ ਆ, ਫਿਰ ਚੱਲਾ ਕੋਠੇ ਰੈਸਟ ਕਰਨਾ, ਥੋੜ੍ਹੀ ਦੇਰ ਖੇਡਦੇ ਆ ਗੇਮ ਤੇ ਇਸੇ ਨਾਲ ਕਰਦੇ ਵਲੋਗ the and. ਮਿਲਦੇ ਨੈਕਸਟ ਵਲੋਗ ਨਾਲ, ਤਬ ਤੱਕ ਲਈ ਸਭ ਸੇ ਅਲਵਿਦਾ।